ਜੀ ਸਰ ਜਿਹੜਾ ਤੁਸੀਂ ਬੰਦੇ ਬਾਰੇ ਨੇ ਕੱਲ ਇਹਦੇ ਬਾਰੇ ਜਾਣਕਾਰੀ ਦਿਓ ਕੀ ਗੱਲ ਐ ਇੱਥੇ ਸਾਡੇ ਐਸਐਸਪੀ ਸਾਉਥ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਐਸਐਸਪੀ ਇਨਵੈਸਟੀਗੇਸ਼ਨ ਗੁਰਬਾਜ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮਹਿੰਮ ਚੱਲ ਰਹੀ ਐ ਉਹਦੇ ਤਹਿਤ ਕੱਲ ਅਸੀਂ ਗਸ਼ਤ ਦੇ ਸੀਗੇ ਗਸ਼ਤ ਦੌਰਾਨ ਇੱਕ ਬੰਦੇ ਨੇ ਆ ਕੇ ਸਾਨੂੰ ਇਤਲਾਹ ਦਿੱਤੀ ਦੋ ਵਿਅਕਤੀ ਜਿਹੜੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਨੇ ਜਿਹੜੇ ਇਸ ਟਾਈਮ ਵੀ ਜਦੋਂ ਰੇਡ ਕੀਤੀ ਜਾਵੇ ਤੇ ਉਹ ਉਪਸਬਦ ਮਿਲ ਸਕਦੇ ਨੇ ਜਿਹੜੇ ਕਿ ਜੰਡੌਲੀ ਏਰੀਏ ਦੇ ਵਿੱਚ ਮੌਜੂਦ ਸੀਗੇ ਅਸੀਂ ਤੁਰੰਤ ਹਰਪਤ ਦੇ ਵਿੱਚ ਆ ਕੇ ਸਾਡੇ ਏਐਸਏ ਨਿਸ਼ਾਨ ਸਿੰਘ ਤੇ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਮਨਪ੍ਰੀਤ ਸਿੰਘ ਮੰਨਾ ਤੇ ਦੂਜਾ ਹੈਗਾ ਮੁਹੰਮਦ ਉਫ ਉਮਰ ਇਹ ਦੋਨੇ ਨਸ਼ਾ ਵੇਚਣ ਦਾ ਕੰਮ ਕਰਦੇ ਆ ਤੇ ਕੱਲ ਅਸੀਂ ਇਹਨਾਂ ਕੋਲੋਂ 40 ਗ੍ਰਾਮ ਹੈਰੋਇਨ ਤੇ 21000 ਰੁਪਏ ਦੀ ਡਰੱਗ ਮਣੀ ਤੇ ਇੱਕ ਕੰਡਾ ਜਿਹੜੇ ਨਾਲ ਇਹ ਜੋਖਦੇ ਸੀ ਉਹ ਬਰਾਬਤ ਕੀਤਾ ਆ ਕੰਡਾ ਤੇ ਡਰੱਗ ਮਣੀ ਜਿਹੜੀ 21000 ਰੁਪਏ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੱਲ ਅਸੀਂ ਐਫ ਆਰ ਨੰਬਰ 192 ਤੇ 21 ਅਡ 85 ਤਹਿਤ ਇਹਨਾਂ ਦੇ ਐਫਆਰ ਦਰਜ ਕਰਕੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਅਦਾਲਤ ਦੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਖਲਾਸੀ ਹੋਣ ਦੀ ਉਮੀਦ ਹੈਗੀ ਆ ਅਸੀਂ ਇਹਨਾਂ ਦੇ